3-4 ਦਿਨ ਪਹਿਲਾਂ ਹੀ ਇੱਕ ਖਬਰ ਜਿਹੜੀ ਹੈ ਪੰਥਕ ਹਲਕਿਆਂ ਦੇ ਵਿੱਚ, ਸਿੱਖ ਹਲਕਿਆਂ ਦੇ ਵਿੱਚ ਬੜੀ ਵਾਇਰਲ ਹੋ ਰਹੀ ਹੈ। ਬਹੁਤ ਸਾਰੇ ਵੀਰਾਂ ਨੇ ਪੋਸਟਾਂ ਸਾਂਝੀਆਂ ਕੀਤੀਆਂ ਹਨ ਔਰ ਜਿਹੜਾ ਉਹ ਮੁੱਦਾ ਬਣਿਆ ਹੈ, ਇੱਕ ਨੌਜਵਾਨ ਬੱਚੀ ਗੁਰਪ੍ਰੀਤ ਕੌਰ, ਜੋ ਕਿ ਤਰਨਤਾਰਨ ਜ਼ਿਲ੍ਹੇ ਦੀ ਰਹਿਣ ਵਾਲੀ ਹੈ, ਜਿਸ ਨੇ ਕਿ ਜਿਹੜਾ ਪੇਪਰ ਸੀ ਜੱਜ ਦਾ ਦੇਣ ਜਾਣਾ ਸੀ ਜੈਪੁਰ ਦੇ ਵਿੱਚ, ਜਿੱਥੇ ਰਾਜਸਥਾਨ ਦੇ ਵਿੱਚ ਉਹਦੇ ਨਾਲ ਵਧੀਕੀ ਕੀਤੀ ਗਈ ਹੈ। ਉਸ ਬੱਚੀ ਨੂੰ ਕੇਵਲ ਇਸ ਕਰਕੇ ਹੀ ਪੇਪਰ ਨਹੀਂ ਦੇਣ ਦਿੱਤਾ ਗਿਆ ਕਿ ਤੁਸੀਂ ਕਕਾਰ ਧਾਰਨ ਕੀਤੇ ਪਏ ਹਨ, ਤੁਸੀਂ ਕੜਾ ਪਾਇਆ ਹੈ, ਤੁਸੀਂ ਕਿਰਪਾਨ ਧਾਰਨ ਕੀਤੀ ਹੈ। ਖਾਸ ਕਰਕੇ ਅਸੀਂ ਜਦੋਂ ਹਿੰਦੁਸਤਾਨ ਦੀ ਗੱਲ ਕਰਾਂਗੇ, ਭਾਰਤ ਦੀ ਗੱਲ ਕਰਾਂਗੇ, ਤੇ ਇਸ ਮੁਲਕ ਦੇ ਵਿੱਚ ਸੰਵਿਧਾਨ ਦੀ ਜਿਹੜੀ ਧਾਰਾ ਹੈ, ਉਹਦੇ ਅਨੁਸਾਰ ਜਿਹੜਾ ਸਿੱਖ ਹੈ ਉਹ ਕਿਰਪਾਨ ਧਾਰਨ ਕਰਕੇ, ਜਿਹੜੀ ਛੋਟੀ ਕਿਰਪਾਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਕੜਾ ਪਾ ਕੇ ਕਿਤੇ ਵੀ ਜਾ ਸਕਦਾ। ਈਵਨ ਆਪਾਂ ਜਿਹੜਾ ਨੈਸ਼ਨਲ ਪੱਧਰ ਦੇ ਉੱਤੇ ਵਿਦੇਸ਼ ਦੇ ਵਿੱਚ ਜਿਹੜੀਆਂ ਅੰਤਰਰਾਸ਼ਟਰੀ ਯਾਤਰਾਵਾਂ ਜਿਹਨੂੰ ਹੁੰਦੀਆਂ ਹਨ, ਅਸੀਂ ਉਹ ਵੀ ਕਰ ਸਕਦੇ ਹਾਂ। ਸੋ ਇਹ ਮੁੱਦੇ ਵਾਰ-ਵਾਰ ਸਾਲ ਵਿੱਚ ਆਪਾਂ ਨੂੰ ਪਤਾ ਲੱਗਦਾ ਹੈ, ਦੋ ਤਿੰਨ ਵਾਰ ਤਕਰੀਬਨ ਆ ਹੀ ਜਾਂਦੇ ਹਨ। ਇਹਦੇ ਸੰਬੰਧੀ ਇੱਕ ਛੋਟੀ ਜਿਹੀ ਬੇਨਤੀ ਅਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਕਰਨੀ ਚਾਹਾਂਗੇ ਕਿ ਇਸ ਸਮੇਂ, ਇਸ ਸਾਲ ਅਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਜੋ 450 ਸਾਲਾ ਸ਼ਹੀਦੀ ਸ਼ਤਾਬਦੀ ਵਰ੍ਹਾ ਮਨਾ ਰਹੇ ਹਾਂ, ਔਰ ਆਪਾਂ ਸਾਰੇ ਇਸ ਗੱਲ ਤੋਂ ਜਾਣੂ ਹਾਂ ਕਿ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਜਿਹੜੀ ਸ਼ਹਾਦਤ ਦਿੱਤੀ ਸੀ, ਖਾਸ ਕਰਕੇ ਹਿੰਦੂ ਧਰਮ ਨੂੰ ਬਚਾਉਣ ਵਾਸਤੇ, ਉਹਦਾ ਇੱਕ ਕਾਰਨ ਇਹੀ ਸੀ ਕਿ ਔਰੰਗਜ਼ੇਬ ਦੇ ਵੱਲੋਂ ਜ਼ਬਰਦਸਤੀ ਜਿਹੜਾ ਸੀ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਸੀ, ਵੀ ਤੁਸੀਂ ਆਪਣੇ ਜਿਹੜੇ ਧਰਮ ਦੇ ਚਿੰਨ੍ਹ ਹਨ ਉਹਨਾਂ ਨੂੰ ਜ਼ਬਰਦਸਤੀ ਲਾਹਿਆ ਜਾ ਰਿਹਾ ਸੀ। ਔਰ ਸਤਿਗੁਰੂ ਦੇਵ ਪਾਤਸ਼ਾਹ ਨੇ ਮਨੁੱਖੀ ਧਾਰਮਿਕ ਆਜ਼ਾਦੀ ਦੀ ਗੱਲ ਕੀਤੀ ਔਰ ਹਿੰਦੂਆਂ ਦੇ ਧਰਮ ਨੂੰ ਉਸ ਤੇ ਬਚਾਉਣਾ ਕੀਤਾ। ਔਰ ਅੱਜ ਜੇ ਹਿੰਦੁਸਤਾਨ ਵਿੱਚ ਜਿਹੜੀ ਸਰਕਾਰ ਬਣੀ ਹੈ, ਉਹ ਵੀ ਚਾਹੇ ਸੈਂਟਰ ਕੇਂਦਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਜਿੱਥੇ ਪੰਥਕ ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਸ਼ਤਾਬਦੀ ਨੂੰ ਵੱਡੇ ਪੱਧਰ ਉੱਤੇ ਮਨਾਇਆ ਜਾ ਰਿਹਾ ਹੈ, ਉੱਥੇ ਮੈਨੂੰ ਇਉਂ ਲੱਗਦਾ ਹੈ ਕਿ ਸਰਕਾਰਾਂ ਨੂੰ ਸਤਿਗੁਰੂ ਦੇਵ ਪਾਤਸ਼ਾਹ ਜੀ ਦੇ ਮੋਟਿਵ ਨੂੰ ਸਾਹਮਣੇ ਰੱਖਣਾ ਚਾਹੀਦਾ ਹੈ ਕਿ ਗੁਰਦੇਵ ਸੱਚੇ ਪਾਤਸ਼ਾਹ ਨੇ ਤੇ ਪੂਰੀ ਕੌਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ, ਵੀ ਹਰ ਇੱਕ ਇਨਸਾਨ ਨੂੰ ਅਧਿਕਾਰ ਹੈ ਕਿ ਉਹ ਆਪਣੇ ਧਾਰਮਿਕ ਚਿੰਨ੍ਹ ਧਾਰਨ ਕਰ ਸਕਦਾ ਹੈ, ਆਪਣੇ ਧਰਮ ਅਨੁਸਾਰ ਜੀਵਨ ਬਤੀਤ ਕਰ ਸਕਦਾ ਹੈ। ਸੋ ਅਸੀਂ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਖਾਸ ਕਰਕੇ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਸਰਕਾਰਾਂ ਨੂੰ, ਚਾਹੇ ਉਹ ਸੈਂਟਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਕਿ ਆਪਾਂ ਜ਼ਰੂਰ ਯਤਨ ਕਰੀਏ ਇਸ ਪੱਖੋਂ। ਔਰ ਜਿਹੜੇ ਵੀਰ ਥੋੜ੍ਹੀ ਕਾਨੂੰਨ ਦੀ ਜਾਣਕਾਰੀ ਰੱਖਦੇ ਹਨ, ਐਡਵੋਕੇਟ ਹਨ, ਵਕੀਲ ਹਨ, ਉਹ ਜ਼ਰੂਰ ਵੱਡੇ ਪੱਧਰ ਦੇ ਉੱਤੇ ਜਿਹੜੀ ਜਦੋਂ ਵੀ ਕਿਤੇ ਪੇਪਰ ਹੁੰਦੇ ਨੇ ਤੇ ਆਪਣੇ ਬੱਚਿਆਂ ਨੂੰ ਉਹ ਇੱਕ ਜਿਹੜੀ ਅਧਿਕਾਰਾਂ ਦੀ ਕਾਪੀ ਹੈ, ਆਪਣੀ ਕਾਨੂੰਨ ਦੀ ਕਾਪੀ ਹੈ, ਜਿਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਸਿੱਖ ਜਿਹੜਾ ਹੈ ਉਹ ਕਕਾਰਾਂ ਨਾਲ ਕਿਤੇ ਵੀ ਜਾ ਸਕਦਾ ਹੈ, ਕੋਈ ਇਹੋ ਜਿਹੀ ਮਨਾਹੀ ਉਹਦੇ 'ਤੇ ਨਹੀਂ ਹੈ, ਇਹ ਜ਼ਰੂਰ ਨਾਲ ਦਿੱਤੀ ਜਾਣੀ ਚਾਹੀਦੀ ਹੈ। ਔਰ ਤਾਂ ਕਰਕੇ ਕਿ ਜਿਹੜੇ ਉੱਥੋਂ ਦੇ ਲੋਕ ਖੜ੍ਹੇ ਹਨ, ਹੋਣਾ ਕੀ ਹੈ ਅਸਲ ਦੇ ਵਿੱਚ ਕਿ ਬਾਅਦ ਜਦੋਂ ਇਹ ਮੁੱਦਾ ਭਖਿਆ ਜਾਣਾ ਹੈ, ਰਾਜਸਥਾਨ ਦੇ ਵਿੱਚ ਵੀ ਬਹੁਤ ਸਾਰਾ ਪ੍ਰੋਟੈਸਟ ਹੋਇਆ, ਜਥੇਬੰਦੀਆਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ, ਜਥੇਦਾਰ ਸਾਹਿਬ ਵੱਲੋਂ ਵੀ ਇਹ ਗੱਲ ਜਿਹੜੀ ਹੈ ਮੀਡੀਆ ਨੂੰ ਕੀਤੀ ਗਈ ਹੈ ਵੀ ਧੱਕਾ ਹੈ, ਨਹੀਂ ਹੋਣਾ ਚਾਹੀਦਾ। ਤੇ ਅਖੀਰ ਉੱਤੇ ਹੁੰਦਾ ਕੀ ਹੈ ਕਿ ਉਹ ਕਹਿ ਦਿੰਦੇ ਨੇ ਜੀ ਜਿਹੜਾ ਉਸ ਸਮੇਂ ਡਿਊਟੀ ਉੱਤੇ ਮੁਲਾਜ਼ਮ ਤਾਇਨਾਤ ਸੀ, ਉਹਨੂੰ ਇਸ ਗੱਲ ਦਾ ਪਤਾ ਨਹੀਂ ਸੀ। ਪਰ ਅਫਸੋਸ ਇਸ ਗੱਲ ਦਾ ਹੁੰਦਾ ਹੈ ਕਿ ਉਹ ਬੱਚੀ ਤੇ ਪੇਪਰ ਦੇਣ ਤੋਂ ਰਹਿ ਗਈ ਨਾ। ਇੱਕ ਮੈਂ ਹੁਣੇ ਦੇਖ ਰਿਹਾ ਸੀ ਕਿ ਪੰਥਕ ਜਥੇਬੰਦੀਆਂ ਉੱਥੇ ਜਾ ਰਹੀਆਂ ਹਨ, ਤਰਨਤਾਰਨ ਵਿੱਚ ਪਰਿਵਾਰ ਨੂੰ ਮਿਲਦੀਆਂ ਪਈਆਂ ਹਨ ਵੀ ਭੈਣੇ ਕੋਈ ਗੱਲ ਨਹੀਂ, ਜੇ ਤੂੰ ਜੱਜ ਨਹੀਂ ਬਣ ਸਕੀ, ਜੱਜ ਦਾ ਪੇਪਰ ਨਹੀਂ ਦੇ ਸਕੀ, ਅਸੀਂ ਤੈਨੂੰ ਇਸ ਹਲਕੇ ਤੋਂ ਐਮਐਲਏ ਵੋਟ ਜਿਹੜੀ ਚੋਣ ਹੈ ਉਹ ਲੜਾ ਦੇਵਾਂਗੇ। ਸੋ ਬਹੁਤ ਕੁਝ ਕੀਤਾ ਜਾ ਰਿਹਾ, ਪਰ ਆਖਰ ਕੋਈ ਨਾ ਕੋਈ ਜਿਹੜਾ ਇਹਦਾ ਹੱਲ ਹੈ, ਜੋ ਇਕੱਲੀ ਇਸ ਵਾਰ ਦੀ ਘਟਨਾ ਨਹੀਂ ਹੋਈ। ਤਕਰੀਬਨ ਆਲਮੋਸਟ ਅਸੀਂ ਦੇਖਦੇ ਹਾਂ ਕਿ 6 ਮਹੀਨੇ ਸਾਲ ਬਾਅਦ ਸਾਨੂੰ ਕਿਸੇ ਨਾ ਕਿਸੇ ਪਾਸਿਓਂ ਇਹ ਖਬਰ ਸੁਣਨ ਵਾਸਤੇ ਮਿਲ ਜਾਂਦੀ ਹੈ ਕਿ ਕਕਾਰਾਂ ਦੇ ਕਰਕੇ ਬੱਚਿਆਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਕਿ ਭਾਈ ਇਹੋ ਜਿਹਾ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਅਖੀਰ ਇੱਕ ਹੱਲ ਕੀਤਾ ਜਾਵੇ। ਔਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਆਵਾਜ਼ ਸਰਕਾਰਾਂ ਤੱਕ ਪਹੁੰਚੇ ਤੇ ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਇਹਨੂੰ ਸ਼ੇਅਰ ਕਰੋ, ਤਾਂ ਕਰਕੇ ਜਿਹੜੇ ਸਾਡੇ ਨੌਜਵਾਨ ਸਿੱਖ ਬੱਚੇ ਬੱਚੀਆਂ ਹਨ ਉਹ ਫਿਰ ਪ੍ਰਸ਼ਾਸਨ ਅਹੁਦਿਆਂ ਦੇ ਉੱਤੇ ਆ ਸਕਣ, ਕਿਉਂਕਿ ਬੱਚੇ ਪੜ੍ਹ ਲਿਖ ਕੇ ਤਾਂ ਹੁਣ ਬਾਹਰ ਨੂੰ ਭੱਜਦੇ ਪਏ ਹਨ, ਕਿਉਂਕਿ ਇੱਥੇ ਉਹਨਾਂ ਦੀ ਕੋਈ ਸਪੋਰਟ ਨਹੀਂ ਕੀਤੀ ਜਾਂਦੀ। ਫਿਰ ਬੱਚਾ ਬਾਹਰਲੇ ਮੁਲਕਾਂ ਦੇ ਉੱਤੇ ਆਪਣੇ ਤੋਂ ਪੈਲੀ ਬੰਨਾ ਵੇਚ ਕੇ ਵੀ ਕਈ ਕਿਸਮ ਦੇ ਸਟਰਗਲ ਕਰਦਾ ਹੈ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਅਰਦਾਸ ਕਰਦੇ ਹਾਂ ਉਸ ਬੱਚੀ ਨੂੰ ਬਲ ਮਿਲੇ। ਔਰ ਇੱਥੇ ਹੀ ਮੈਂ ਇਹ ਗੱਲ ਇੱਕ ਵਾਰ ਫਿਰ ਕਹਿ ਰਿਹਾ ਹਾਂ ਕਿ ਆਪਾਂ ਨੂੰ ਜ਼ਰੂਰ ਇਹਦਾ ਜਿਹੜਾ ਪਰਮਾਨੈਂਟਲੀ ਕੋਈ ਹੱਲ ਹੈ ਉਹ ਕੱਢਣਾ ਚਾਹੀਦਾ ਹੈ ਜੀ। ਧੰਨਵਾਦ ਜੀ।